ਭਾਈ ਦਿਆਲਾ ਬਹਿ ਗਿਆ ਵਿੱਚ ਉਬਲਦੀ ਦੇਗ ਦੇ, ਬਿਰਤੀ ਨੌਵੇਂ ਗੁਰੂ ਦੇ ਚਰਨਾਂ ਵਿੱਚ ਟਿਕਾ ਕੇ। ਲੱਗਿਆ ਸੇਕ ਅੱਗ ਦਾ, ਦੇਗ ਉਬਲ ਗਈ ਪਾਣੀ ਦੀ। ਹੋ ਲੱਗਿਆ ਸੇਕ ਅੱਗ ਦਾ, ਦੇਗ ਉਬਲ ਗਈ ਪਾਣੀ ਦੀ। ਆਲੂ ਵਾਂਗ ਉਬਾਲਿਆ ਜੋ ਸ਼ਗਨ ਦਾ ਪਾ ਕੇ। ਹੋ ਜੋਤੀ ਜੋਤ ਸਮਾ ਗਿਆ, ਪਾ ਗਿਆ ਧਰਮ ਦੇ ਪੂਰਨੇ, ਪੂਰਨੇ, ਪੂਰਨੇ। ਹੋ ਜੋਤੀ ਜੋਤ ਸਮਾ ਗਿਆ, ਪਾ ਗਿਆ ਧਰਮ ਦੇ ਪੂਰਨੇ। ਮੁਫਤ ਸ਼ਹਾਦਤ ਪਾ ਗਿਆ, ਆਪਣਾ ਆਪ ਗਵਾ ਕੇ। ਹੋ ਵਾਰੀ ਪਰਖਣ ਵਾਲੀ ਮਤੀ ਦਾਸ ਦੀ ਆ ਗਈ। ਸਿਦਕੀ ਬੰਨ੍ਹ ਲਿਆ, ਦੋ ਫੱਟੇ ਤੁਰਤ ਮੰਗਾ ਕੇ। ਆਰਾ ਤੁਰਤ ਜਲਾਦਾਂ ਧਰਿਆ ਉੱਤੇ ਸੀਸ ਦੇ। ਹੋ ਚੀਰਨ ਮਤੀ ਦਾਸ ਨੂੰ ਲੱਗੇ ਜ਼ੋਰ ਲਗਾ ਕੇ। ਹੋ ਚਾਰ ਕੁ ਰਗੜੇ ਲਾ ਕੇ ਸੀ ਥੋੜ੍ਹਾ ਜਿਹਾ ਚੀਰਿਆ, ਚੀਰਿਆ, ਚੀਰਿਆ। ਚਾਰ ਕੁ ਰਗੜੇ ਲਾ ਕੇ ਸੀ ਥੋੜ੍ਹਾ ਜਿਹਾ ਚੀਰਿਆ। ਹੋ ਪੁੱਛਣ ਮਤੀ ਦਾਸ ਨੂੰ ਆਰੇ ਨੂੰ ਅਟਕਾ ਕੇ। ਅੱਗੋਂ ਮਤੀ ਦਾਸ ਜੀ ਦੇਣ ਜਵਾਬ ਜਲਾਦਾਂ ਨੂੰ, ਜੀ ਕੇ ਕੀ ਲੈਣਾ ਹੈ ਧਰਮ ਈਮਾਨ ਗਵਾ ਕੇ। ਹੋ ਐਨੀ ਸੁਣ ਕੇ ਤੇ ਫਿਰ ਤੁਰਤ ਜਲਾਦਾਂ ਚੀਰਿਆ, ਚੀਰਿਆ, ਚੀਰਿਆ। ਐਨੀ ਸੁਣ ਕੇ ਤੇ ਫਿਰ ਤੁਰਤ ਜਲਾਦਾਂ ਚੀਰਿਆ। ਹੋ ਤੁਰ ਗਿਆ ਇੱਕ ਦੇਹੀ ਦੇ ਦੋ ਹਿੱਸੇ ਕਰਵਾ ਕੇ।
ਜਿੱਥੇ ਖੂਨ ਡੋਲ੍ਹ ਗਿਆ, ਭਾਗ ਲਗਾ ਗਿਆ ਧਰਤੀ ਨੂੰ। ਗਿਆ ਸ਼ਹੀਦਾਂ ਦੇ ਵਿੱਚ ਆਪਣਾ ਨਾਮ ਲਿਖਾ ਕੇ। ਭਾਈ ਮਤੀ ਦਾਸ ਦੇ ਇਹ ਸ਼ਹੀਦੀ ਖੂਨ ਨੇ ਲੱਖਾਂ ਮਰਦ ਜਗਾਤੇ ਲਾਲੋ ਲਾਲ ਬਣਾ ਕੇ। ਹੋ ਖਾਤਰ ਦੇਸ਼ ਧਰਮ ਦੀ ਸਿੱਖ ਸ਼ਹੀਦੀ ਪਾ ਗਏ, ਪਾ ਗਏ, ਪਾ ਗਏ। ਖਾਤਰ ਦੇਸ਼ ਧਰਮ ਦੀ ਸਿੱਖ ਸ਼ਹੀਦੀ ਪਾ ਗਏ। ਸੂਰਤ ਸਿੰਘ ਮੁਸਾਫਿਰ ਬਹਿ ਗਏ ਪੰਧ ਮੁਕਾ ਕੇ। ਸੂਰਤ ਸਿੰਘ ਮੁਸਾਫਿਰ ਬਹਿ ਗਏ ਪੰਧ ਮੁਕਾ ਕੇ।